ਪੰਦਰਾਂ ਅਗਸਤ ਅਜ਼ਾਦੀ ਦਿਹਾੜੇ ਅਤੇ ਜਨਮਾਸ਼ਟਮੀ ਦੇ ਤਿਉਹਾਰ ਨੂੰ ਮੱਦੇਨਜ਼ਰ ਰੱਖਦੇ ਹੋਏ ਪੁਲਿਸ ਦੇ ਵੱਲੋਂ ਸੁਰੱਖਿਆ ਦੇ ਕੜੇ ਇੰਤਜ਼ਾਮ ਕੀਤੇ ਗਏ ਨੇ। ਫਲੈਗ ਮਾਰਚ, ਨਾਕੇ ਅਤੇ ਪੈਟਰੋਲਿੰਗ ਪਾਰਟੀਆਂ ਚੱਪੇ-ਚੱਪੇ ਉੱਤੇ ਤਾਇਨਾਤ ਨੇ। ਪੁਲਿਸ ਅਧਿਕਾਰੀਆਂ ਦੇ ਅਨੁਸਾਰ ਜਨਤਕ ਥਾਵਾਂ ਉੱਤੇ ਸਪੈਸ਼ਲ ਚੈਕਿੰਗ ਜਾਰੀ ਹੈ, ਤਾਂ ਜੋ ਕਿਸੇ ਵੀ ਅਣਚਾਹੀ ਘਟਨਾ ਨੂੰ ਹੋਣ ਤੋਂ ਰੋਕਿਆ ਜਾ ਸਕੇ। ਉੱਥੇ ਹੀ ਪੁਲਿਸ ਅਧਿਕਾਰੀ ਨੇ ਜਾਣਕਾਰੀ ਦਿੰਦਿਆਂ ਹੋਏ ਦੱਸਿਆ ਕਿ ਲੋਕਾਂ ਨੂੰ ਉਹਨਾਂ ਨੇ ਅਪੀਲ ਕੀਤੀ ਹੈ ਕਿ ਜੇਕਰ ਕੋਈ ਸ਼ੱਕੀ ਵਿਅਕਤੀ ਜਾਂ ਫਿਰ ਗਤੀਵਿਧੀ ਉਹਨਾਂ ਨੂੰ ਨਜ਼ਰ ਆਉਂਦੀ ਹੈ, ਤਾਂ ਤੁਰੰਤ ਉਹ ਪੁਲਿਸ ਨੂੰ ਇਸ ਬਾਰੇ ਸੂਚਿਤ ਕਰਨ। ਪੁਲਿਸ ਹਰ ਨਾਗਰਿਕ ਦੀ ਸੁਰੱਖਿਆ ਵਾਸਤੇ ਹੀ ਮੌਜੂਦ ਹੈ।
ਸ਼੍ਰੀ ਗੌਰਵ ਯਾਦਵ ਜੀ, ਜਿਹਦੇ ਦਿਸ਼ਾ ਨਿਰਦੇਸ਼ ਮੁਤਾਬਕ ਮਾਨਯੋਗ ਸ਼੍ਰੀ ਐਸਐਸਪੀ ਬਟਾਲਾ ਸ਼੍ਰੀ ਸੁਹੇਲ ਕਸਮੀਰ ਜੀ ਦੇ ਲੀਡਰਸ਼ਿਪ ਵਿੱਚ ਆਪਾਂ ਬਟਾਲਾ ਪੁਲਿਸ ਵੱਲੋਂ ਸਪੈਸ਼ਲ ਜਿਹੜੀ ਹੈ ਪੈਟਰੋਲਿੰਗ ਕੀਤੀ ਜਾ ਰਹੀ ਹੈ ਦਿਨ ਰਾਤ। ਦਿਨ ਵੇਲੇ ਫਲੈਗ ਮਾਰਚ, ਸਾਰੀਆਂ ਜਿੰਨੇ ਵੀ ਨਾਕਾ ਨੇ ਉੱਪਰ ਸਿਟੀ ਨੂੰ ਇਨ ਇਨਰ ਨਾਕੇ, ਆਊਟਸਕਰਟ ਜਿੰਨੇ ਵੀ ਹੈਗੇ ਆ, ਉਹ ਸਾਰਾ ਨਾਕਾਬੰਦੀ ਕਰਕੇ ਪੂਰਾ ਸਿਟੀ ਨੂੰ ਸੀਲ ਕੀਤਾ ਗਿਆ। ਕਿਸੇ ਤਰ੍ਹਾਂ ਦਾ ਕੋਈ ਅਣਸੁਖਾਵੀਂ ਘਟਨਾ ਨਾ ਕੋਈ ਹੋਏ, ਤਾਂ ਜੋ ਜਿਹੜਾ ਆਜ਼ਾਦੀ ਦਾ ਦਿਹਾੜਾ ਲੋਕ ਅਮਨ ਅਮਾਨ ਨਾਲ ਮਨਾਉਣ। ਬਿਲਕੁਲ ਜੀ, ਬਿਲਕੁਲ। ਲੋਕਾਂ ਵਾਸਤੇ ਸਾਡੀ ਇਹੋ ਅਪੀਲ ਹੈ ਬਟਾਲਾ ਪੁਲਿਸ ਦੀ ਕਿ ਤੁਸੀਂ ਆਪ ਅ, ਆਪਣਾ ਜਾਗਰੂਕ ਰਹਿਣ ਤੇ ਪੁਲਿਸ ਨੂੰ ਵੱਧ ਤੋਂ ਵੱਧ ਸਹਿਯੋਗ ਦੇਣ। ਜਦੋਂ ਕੋਈ ਉਹਨਾਂ ਨੂੰ ਇਹੋ ਜਿਹੀ ਇਨਫੋਰਮੇਸ਼ਨ ਮਿਲਦੀ ਹੈ ਕਿ ਕੋਈ ਗਲਤ ਅਨਸਰ ਉਹਨਾਂ ਨੂੰ ਨਜ਼ਰ ਆਉਂਦਾ, ਸਾਨੂੰ ਇਮੀਡੀਏਟ ਦੱਸਣ। ਸਾਡੀਆਂ ਪੈਟਰੋਲਿੰਗ ਪਾਰਟੀਆਂ ਅਸੀਂ ਹੁਣੇ ਦੇਖੋ ਦਿਨ ਰਾਤ ਸਾਡੀਆਂ ਚੌਦਾਂ ਪੈਟਰੋਲਿੰਗ ਪਾਰਟੀਆਂ ਰਾਤ ਨੂੰ ਚੱਲ ਰਹੀਆਂ। ਇੰਡਸਟਰੀ ਏਰੀਆ ਸਾਰੇ ਸਿਟੀ ਪੂਰਾ ਕਵਰ ਕੀਤਾ ਹੋਇਆ ਔਰ ਪਲੱਸ ਰੇਲਵੇ ਰੋਡ, ਇੱਧਰ ਆਪਣਾ ਸਿਨੇਮਾ ਰੋਡ, ਇਸ ਤਰ੍ਹਾਂ ਆਪਣਾ ਅਲੀਵਾਲ ਰੋਡ, ਸਾਰੇ ਪਾਸੇ ਕਵਰ ਹੋਇਆ। ਉਹ ਹਾਂ, ਹਾਂ, ਹਮੇਸ਼ਾ ਸਿਟੀ ਏਰੀਆ ਕਰਾਊਡਿੰਗ ਹੋਣ ਕਰਕੇ ਹਰ ਵੇਲੇ ਸੈਂਸਿਟਿਵ ਰਹਿੰਦੀ ਹੈ, ਪਰ ਆਪਾਂ ਲੋਕਾਂ ਵਿੱਚ ਇੱਕ ਸੈਂਸ ਆਫ ਸਿਕਿਉਰਿਟੀ ਬਣੀ ਰਵੇ ਕਿ ਆਪਾਂ ਹਰ ਵੇਲੇ ਸਾਡੀ ਪ੍ਰੈਜ਼ੈਂਸ ਜਿਹੜੀ ਹੈ ਉਹ ਹੈਗੀ ਹੈ।
ਬਿਲਕੁਲ, ਆਜ਼ਾਦੀ ਦਿਹਾੜਾ, ਉਹਦੇ ਨਾਲ ਨਾਲ ਸ਼ਾਇਦ ਜਨਮਾਸ਼ਟਮੀ ਦਾ ਤਿਉਹਾਰ ਵੀ ਆ, ਉਹਦੇ ਕਰਕੇ ਵੀ।
ਹਾਂ ਬਿਲਕੁਲ ਜੀ, ਬਿਲਕੁਲ। ਜਨਮਾਸ਼ਟਮੀ ਦੇ ਤਿਉਹਾਰ ਦੇ ਮੱਦੇਨਜ਼ਰ ਰੱਖਦੇ ਹੋਏ ਵੀ ਆਪਾਂ ਸਾਰੇ ਜਿਹੜੇ ਆ ਪੁਖਤਾ ਪ੍ਰਬੰਧ, ਜੋ ਗਾਈਡਲਾਈਨਸ ਹੈਗੀਆਂ, ਉਹਨਾਂ ਕੀਤੇ ਗਏ। ਸ਼੍ਰੀ ਗੌਰਵ ਯਾਦਵ ਜੀ, ਜਿਹਦੇ ਦਿਸ਼ਾ ਨਿਰਦੇਸ਼ ਮੁਤਾਬਕ ਮਾਨਯੋਗ ਸ਼੍ਰੀ ਐਸਐਸਪੀ ਬਟਾਲਾ ਸ਼੍ਰੀ ਸੁਹੇਲ ਕਸਮੀਰ ਜੀ ਦੇ ਲੀਡਰਸ਼ਿਪ ਵਿੱਚ ਆਪਾਂ ਬਟਾਲਾ ਪੁਲਿਸ ਵੱਲੋਂ ਸਪੈਸ਼ਲ ਜਿਹੜੀ ਹੈ ਪੈਟਰੋਲਿੰਗ ਕੀਤੀ ਜਾ ਰਹੀ ਹੈ ਦਿਨ ਰਾਤ। ਦਿਨ ਵੇਲੇ ਫਲੈਗ ਮਾਰਚ, ਸਾਰੀਆਂ ਜਿੰਨੇ ਵੀ ਨਾਕਾ ਨੇ ਉੱਪਰ ਸਿਟੀ ਨੂੰ ਇਨ ਇਨਰ ਨਾਕੇ, ਆਊਟਸਕਰਟ ਜਿੰਨੇ ਵੀ ਹੈਗੇ ਆ, ਉਹ ਸਾਰਾ ਨਾਕਾਬੰਦੀ ਕਰਕੇ ਪੂਰਾ ਸਿਟੀ ਨੂੰ ਸੀਲ ਕੀਤਾ ਗਿਆ। ਕਿਸੇ ਤਰ੍ਹਾਂ ਦਾ ਕੋਈ ਅਣਸੁਖਾਵੀਂ ਘਟਨਾ ਨਾ ਕੋਈ ਹੋਏ, ਤਾਂ ਜੋ ਜਿਹੜਾ ਆਜ਼ਾਦੀ ਦਾ ਦਿਹਾੜਾ ਲੋਕ ਅਮਨ ਅਮਾਨ ਨਾਲ ਮਨਾਉਣ। ਬਿਲਕੁਲ ਜੀ, ਬਿਲਕੁਲ। ਲੋਕਾਂ ਵਾਸਤੇ ਸਾਡੀ ਇਹੋ ਅਪੀਲ ਹੈ ਬਟਾਲਾ ਪੁਲਿਸ ਦੀ ਕਿ ਤੁਸੀਂ ਆਪ ਅ, ਆਪਣਾ ਜਾਗਰੂਕ ਰਹਿਣ ਤੇ ਪੁਲਿਸ ਨੂੰ ਵੱਧ ਤੋਂ ਵੱਧ ਸਹਿਯੋਗ ਦੇਣ। ਜਦੋਂ ਕੋਈ ਉਹਨਾਂ ਨੂੰ ਇਹੋ ਜਿਹੀ ਇਨਫੋਰਮੇਸ਼ਨ ਮਿਲਦੀ ਹੈ ਕਿ ਕੋਈ ਗਲਤ ਅਨਸਰ ਉਹਨਾਂ ਨੂੰ ਨਜ਼ਰ ਆਉਂਦਾ, ਸਾਨੂੰ ਇਮੀਡੀਏਟ ਦੱਸਣ। ਸਾਡੀਆਂ ਪੈਟਰੋਲਿੰਗ ਪਾਰਟੀਆਂ ਅਸੀਂ ਹੁਣੇ ਦੇਖੋ ਦਿਨ ਰਾਤ ਸਾਡੀਆਂ ਚੌਦਾਂ ਪੈਟਰੋਲਿੰਗ ਪਾਰਟੀਆਂ ਰਾਤ ਨੂੰ ਚੱਲ ਰਹੀਆਂ। ਇੰਡਸਟਰੀ ਏਰੀਆ ਸਾਰੇ ਸਿਟੀ ਪੂਰਾ ਕਵਰ ਕੀਤਾ ਹੋਇਆ ਔਰ ਪਲੱਸ ਰੇਲਵੇ ਰੋਡ, ਇੱਧਰ ਆਪਣਾ ਸਿਨੇਮਾ ਰੋਡ, ਇਸ ਤਰ੍ਹਾਂ ਆਪਣਾ ਅਲੀਵਾਲ ਰੋਡ, ਸਾਰੇ ਪਾਸੇ ਕਵਰ ਹੋਇਆ। ਉਹ ਹਾਂ, ਹਾਂ, ਹਮੇਸ਼ਾ ਸਿਟੀ ਏਰੀਆ ਕਰਾਊਡਿੰਗ ਹੋਣ ਕਰਕੇ ਹਰ ਵੇਲੇ ਸੈਂਸਿਟਿਵ ਰਹਿੰਦੀ ਹੈ, ਪਰ ਆਪਾਂ ਲੋਕਾਂ ਵਿੱਚ ਇੱਕ ਸੈਂਸ ਆਫ ਸਿਕਿਉਰਿਟੀ ਬਣੀ ਰਵੇ ਕਿ ਆਪਾਂ ਹਰ ਵੇਲੇ ਸਾਡੀ ਪ੍ਰੈਜ਼ੈਂਸ ਜਿਹੜੀ ਹੈ ਉਹ ਹੈਗੀ ਹੈ।
ਬਿਲਕੁਲ, ਅਜ਼ਾਦੀ ਦਿਹਾੜਾ, ਉਹਦੇ ਨਾਲ ਨਾਲ ਸ਼ਾਇਦ ਜਨਮਾਸ਼ਟਮੀ ਦਾ ਤਿਉਹਾਰ ਵੀ ਆ, ਉਹਦੇ ਕਰਕੇ ਵੀ।
ਹਾਂ ਬਿਲਕੁਲ ਜੀ, ਬਿਲਕੁਲ। ਜਨਮਾਸ਼ਟਮੀ ਦੇ ਤਿਉਹਾਰ ਦੇ ਮੱਦੇਨਜ਼ਰ ਰੱਖਦੇ ਹੋਏ ਵੀ ਆਪਾਂ ਸਾਰੇ ਜਿਹੜੇ ਆ ਪੁਖਤਾ ਪ੍ਰਬੰਧ, ਜੋ ਗਾਈਡਲਾਈਨਸ ਹੈਗੀਆਂ, ਉਹਨਾਂ ਕੀਤੇ ਗਏ।